ਲੋ ਜੀ, ਬੱਸ ਸਾਡੀ ਤਿਆਰ ਖੜ੍ਹੀ ਹੈ ਜੀ। ਸੋ ਅੱਜ ਸਾਡੀਆਂ ਸੰਗਤਾਂ ਨੇ ਜਾਣਾ ਹੈ ਜੋ ਨੇੜੇ ਦੇ ਗੁਰੂ ਘਰ ਨੇ, ਲੋਕਲ ਗੁਰੂ ਘਰ ਨੇ ਪਟਨਾ ਸਾਹਿਬ ਦੇ ਨੇੜੇ ਤੇੜੇ। ਸੋ ਸੰਗਤਾਂ ਸਾਡੀਆਂ ਕੁਝ ਬੱਸ ਵਿੱਚ ਬੈਠ ਗਈਆਂ ਨੇ, ਕੁਝ ਸੰਗਤਾਂ ਸਾਡੀਆਂ ਜੋ ਅਜੇ ਕੋਈ ਰੂਮ ਵਿੱਚ ਹੈ ਜਾਂ ਕੋਈ ਇੱਧਰ ਉੱਧਰ ਕੋਈ ਜਲ ਪਾਣੀ ਛਕਣ ਗਈਆਂ ਨੇ। ਸੋ ਇਹ ਸਰਦਾਰ ਸਾਹਿਬ ਦੀ ਡਿਊਟੀ ਲੱਗੀ ਹੋਈ ਹੈ ਵੀ ਯਾਤਰੀਆਂ ਨੂੰ ਆਪਣੀ ਆਪਣੀ ਸੀਟਾਂ 'ਤੇ ਬਿਠਾਇਆ ਜਾਵੇ ਤਾਂ ਕਿ ਕੋਈ ਵੀ ਯਾਤਰੂ ਰਹਿ ਨਾ ਜਾਵੇ। ਸੋ ਜੋ ਅੱਜ ਅਸੀਂ ਗੁਰੂ ਘਰ ਜਾਣੇ ਨੇ, ਉਹ ਤਿੰਨ ਲੋਕਲ ਗੁਰੂ ਘਰ ਹਨ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਅਸੀਂ ਜਾਵਾਂਗੇ Gurudwara Guru ka Bagh, ਔਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਗੁਰਦੁਆਰਾ ਗਊ ਘਾਟ ਸਾਹਿਬ, ਔਰ ਤੀਸਰਾ ਗੁਰਦੁਆਰਾ ਹੋਵੇਗਾ ਗੁਰਦੁਆਰਾ ਹਾਂਡੀ ਸਾਹਿਬ। ਸੋ ਜੋ ਗੁਰਦੁਆਰਾ ਹਾਂਡੀ ਸਾਹਿਬ ਹੈ, ਉਹ ਲਗਭਗ ਪੱਚੀ ਤੀਹ ਕਿਲੋਮੀਟਰ ਦੇ ਦਾਇਰੇ 'ਚ ਆਉਂਦਾ ਹੈ, ਔਰ ਜੋ Gurudwara Guru ka Bagh ਹੈ, ਉਹ ਹੈ ਤਾਂ ਨਜ਼ਦੀਕ ਹੀ ਹੈ, ਪਰ ਥੋੜ੍ਹਾ ਟਰੈਫਿਕ ਹੋ ਜਾਂਦੀ ਹੈ। ਸੋ ਜੋ ਗੁਰਦੁਆਰਾ ਗਊ ਘਾਟ ਹੈ, ਉਹ ਇੱਥੋਂ ਵੈਸੇ ਬਿਲਕੁਲ ਹੀ ਨਜ਼ਦੀਕ ਹੈ, ਪਰ ਬਾਜ਼ਾਰ 'ਚ ਭੀੜਾਂ ਹੋਣ ਕਰਕੇ ਇਸ ਟਾਈਮ ਬਹੁਤ ਟਰੈਫਿਕ ਹੁੰਦੀ ਹੈ। ਸੋ ਉੱਥੇ ਵੀ ਜਾਣਾ ਆਪਾਂ। ਸੋ ਸੰਗਤਾਂ ਸਾਡੀਆਂ ਤਕਰੀਬਨ ਬੈਠ ਹੀ ਗਈਆਂ ਨੇ, ਕੋਈ ਸੰਗਤ ਰਹਿ ਗਈ ਹੈ ਜੋ ਥੱਲੇ ਹੈ। ਸੋ ਚਾਲੇ ਪਾਉਂਦੇ ਹਾਂ ਜੀ ਅਗਲੇ ਪੜਾਅ ਵੱਲ ਨੂੰ ਜੀ।
ਨਹੀਂ, ਉਹਨਾਂ ਕੋਲ ਹੋਣਾ ਜੀ। ਆਹ ਉਹਨਾਂ ਕੋਲ ਸੁਣਦਾ ਨਹੀਂ। ਇਹਨਾਂ ਨੂੰ ਮੈਂ ਭੇਜ ਦਿੰਦੀ ਹਾਂ, ਸ਼ੇਅਰ ਕਰ ਦਿੰਦੀ। ਬਾਬਾ ਜੀ, ਏਸੀ ਲਾ ਦਿਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ, ਵਾਹਿਗੁਰੂ ਕਹੀਏ ਸਦਾ
ਸੋ ਸੰਗਤਾਂ ਪਹੁੰਚ ਗਈਆਂ ਜੀ Gurudwara Guru ka Bagh। ਸੋ ਇੱਥੇ ਦਾ ਜੋ ਇਤਿਹਾਸ ਹੈ ਉਹ ਇਸ ਤਰ੍ਹਾਂ ਲਿਖਿਆ ਹੋਇਆ ਹੈ ਕਿ ਇਹ ਸਥਾਨ ਨਵਾਬ ਰਹੀਮ ਬਖਸ਼, ਕਰੀਮ ਬਖਸ਼ ਦੋ ਭਰਾਵਾਂ ਦਾ ਸੁੱਕਿਆ ਹੋਇਆ ਬਗੀਚਾ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਸਾਮ ਤੋਂ ਵਾਪਸੀ ਸਮੇਂ ਇਸ ਬਾਗ ਵਿੱਚ ਆਪਣਾ ਡੇਰਾ ਲਾਇਆ ਸੀ। ਗੁਰੂ ਜੀ ਦੇ ਚਰਨ ਪੈਂਦਿਆਂ ਹੀ ਸੁੱਕਿਆ ਬਾਗ ਹਰਿਆ ਭਰਿਆ ਹੋ ਗਿਆ। ਨਵਾਬਾਂ ਨੇ ਇਹ ਬਾਗ ਗੁਰੂ ਜੀ ਨੂੰ ਹੀ ਦੇ ਛੱਡਿਆ ਸੀ ਅਤੇ ਇਸ ਦੀ ਜੋ ਚਾਰ ਦੀਵਾਰੀ ਵਗੈਰਾ ਕਰਵਾਈ ਸੀ, ਉਹ ਵੀ ਉਹਨਾਂ ਵੱਲੋਂ ਕਰਵਾਈ ਗਈ ਸੀ। ਸੋ ਇਸ ਸਥਾਨ 'ਤੇ ਜੋ ਇਤਿਹਾਸਕ ਚੀਜ਼ਾਂ ਹਨ, ਉਹਨਾਂ ਵਿੱਚ ਇੱਕ ਥੜਾ ਸਾਹਿਬ, ਜਿਸ ਦੇ ਉੱਤੇ ਗੁਰੂ ਜੀ ਆ ਕੇ ਬੈਠੇ ਸਨ। ਨਿੰਮ ਦਾ ਦਰਖਤ ਹੈ ਜੋ ਗੁਰੂ ਜੀ ਦੀ ਦਾਤਨ ਤੋਂ ਵੱਡਾ ਹੋਇਆ ਸੀ ਅਤੇ ਨਾਲ ਹੀ ਖੂਹ ਹੈ, ਜਿਸ ਦੇ ਨਾਲ ਜੋ ਨਵਾਬ ਦੀ ਪਤਨੀ ਸੀ ਉਸ ਦਾ ਕੋਹੜ ਦੂਰ ਹੋਇਆ ਸੀ ਜੀ। ਸੋ ਇੱਥੇ ਦਾ ਇਤਿਹਾਸ ਹੈ ਇਹ ਹੈ। ਔਰ ਇੱਥੇ ਹੀ ਵਿਸਾਖ ਸੁਦੀ ਸੱਤਵੀਂ ਵਾਲੇ ਦਿਨ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦਾ ਆਪਣੇ ਸਤਿਕਾਰਯੋਗ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਪਹਿਲੀ ਵਾਰ ਮੇਲ ਮਿਲਾਪ ਹੋਇਆ ਸੀ। ਸੋ ਇਹ ਹੈ ਜੀ ਇੱਥੇ ਦਾ ਇਤਿਹਾਸ। ਬਾਕੀ ਤੁਹਾਨੂੰ ਅੰਦਰ ਚੱਲ ਕੇ ਸਾਰੇ ਦਰਸ਼ਨ ਕਰਾਉਂਦੇ ਹਾਂ ਗੁਰੂ ਘਰ ਦੇ।
ਕੀ ਕੁੱਤੀ ਜਾਂਦੇ?
ਇਤਿਹਾਸ ਉਹਨਾਂ ਦਾ ਕਰੋ ਸੇਵਾ ਵਾਹਿਗੁਰੂ ਅੰਮ੍ਰਿਤ ਸਾਹਿਬ ਗੁਰੂ ਮਹਾਰਾਜ ਕਿਰਪਾ ਪਾਏ ਭਾਗ ਲਾਏ ਵਾਹਿਗੁਰੂ।
ਆ ਜਾਓ ਆਂਟੀ, ਅੰਦਰ ਆਓ, ਪ੍ਰਸ਼ਾਦ ਲੈ ਆਓ, ਲੈ ਆਓ।
ਬੋਲੋ ਬੋਲੋ। ਹਾਂ ਹਾਂ, ਆਵਾ ਨਾ।
ਨਵਦੀਪ ਸਿੰਘ ਦੀ ਸ਼ਾਦੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਿਸ ਪਵਿੱਤਰ ਸਥਾਨ ਤੇ ਆਪ ਸਭ ਬੈਠੇ ਮਹਾਰਾਜ ਦੇ ਦਰਸ਼ਨ ਕਰ ਰਹੇ ਹੋ, ਇਸ ਪਵਿੱਤਰ ਸਥਾਨ ਦਾ ਨਾਂ ਹੈਗਾ ਹੈ Gurudwara Guru ka Bagh। ਇਹ ਬਾਗ ਇੱਕ ਸਮੇਂ ਕਰੀਮ ਬਖਸ਼, ਰਹੀਮ ਬਖਸ਼ ਨਵਾਬ ਦਾ ਹੋਇਆ ਕਰਦਾ ਸੀ। ਕੋਈ ਸਾਧੂ ਮਹਾਤਮਾ ਇਧਰੋਂ ਜਾ ਰਿਹਾ ਸੀ, ਉਹਨੇ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਨਕਾਰ ਕੀਤਾ। ਸਾਧੂ ਮਹਾਤਮਾ ਨੇ ਸ਼ਰਾਪ ਦੇ ਕੇ ਬਾਗ ਨੂੰ ਸੁਕਾ ਦਿੱਤਾ। ਮਾਲੀ ਜਿਹੜਾ ਬੂਟਾ ਲਾਵੇ ਸੁੱਕ ਜਾ, ਹਰਿਆ ਨਾ ਰਹੇ। ਕਈ ਸਾਲਾਂ ਤੱਕ ਇਹ ਬਾਗ ਸੁੱਕਿਆ ਰਿਹਾ। ਬਾਬਾ ਬਕਾਲਾ ਤੋਂ ਗੁਰੂ ਤੇਗ ਬਹਾਦਰ ਜੀ ਪਰਿਵਾਰ ਸਮੇਤ ਪੂਰਬ ਦੀ ਯਾਤਰਾ ਕਰਦੇ ਹੋਏ, ਸਿੱਖੀ ਦਾ ਪ੍ਰਚਾਰ ਕਰਦੇ ਹੋਏ ਗੁਰਦੁਆਰਾ ਗਊ ਘਾਟ ਪਹੁੰਚੇ। ਬਰਸਾਤਾਂ ਦੇ ਦਿਨ ਸਨ, ਗੁਰੂ ਸਾਹਿਬ ਨੇ ਚਮਾਸਾ ਇੱਥੇ ਕੱਟਿਆ। ਉਪਰੰਤ ਆਪਣੇ ਪਰਿਵਾਰ ਨੂੰ ਇੱਥੇ ਹੀ ਛੱਡ ਕੇ ਆਪ ਅਸਾਮ ਚਲੇ ਗਏ ਸਿੱਖੀ ਪ੍ਰਚਾਰ ਵਾਸਤੇ। ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਪੋਹ ਸੁਦੀ ਸੱਤਵੀਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਟਨੇ ਵਿੱਚ ਅਵਤਾਰ ਹੋਇਆ, ਜਿਨ੍ਹਾਂ ਦਾ ਬਚਪਨ ਦਾ ਨਾਂ ਸੀ ਬਾਲਾ ਪ੍ਰੀਤਮ ਗੋਬਿੰਦ ਰਾਏ। ਇਹ ਖੁਸ਼ੀਆਂ ਦੀ ਖਬਰ ਭਾਈ ਦਿਆਲ ਦਾਸ ਨੇ ਗੁਰੂ ਤੇਗ ਬਹਾਦਰ ਜੀ ਨੂੰ ਅਸਾਮ ਜਾ ਕੇ ਦਿੱਤੀ। ਗੁਰੂ ਸਾਹਿਬ ਨੇ ਬੜੀ ਖੁਸ਼ੀ ਮਨਾਈ, ਦਾਨ ਪੁੰਨ ਕੀਤਾ। ਜਦ ਗੁਰੂ ਤੇਗ ਬਹਾਦਰ ਜੀ ਆਸਾਮ ਤੋਂ ਵਾਪਸ ਪੰਜਾਬ ਜਾਣ ਲੱਗੇ, ਉਸ ਵੇਲੇ ਇਸ ਬਾਗ ਵਿੱਚ ਬੈਠੇ। ਗੁਰੂ ਸਾਹਿਬ ਦੇ ਚਰਨ ਲੱਗਦਿਆਂ ਬਾਗ ਹਰਾ ਭਰਾ ਪੂਰੇ ਜੋਬਨ ਚ ਹੋ ਗਿਆ। ਇਹ ਸ਼ੁਭ ਦਿਨ ਸੀ ਵਿਸਾਖ ਸੁਦੀ ਸੱਤਵੀਂ। ਗੁਰੂ ਤੇਗ ਬਹਾਦਰ ਜੀ ਇਮਲੀ ਦੇ ਦਰਖਤ ਦੇ ਥੱਲੇ ਬੈਠੇ ਨੇ। ਮਾਲੀ ਨੇ ਹੋਰ ਲੋਕਾਂ ਨੇ ਜਾ ਕੇ ਨਵਾਬ ਨੂੰ ਕਿਹਾ, ਨਵਾਬ ਸਾਹਿਬ, ਕਿੰਨੇ ਸਾਲਾਂ ਦਾ ਤੁਹਾਡਾ ਸੁੱਕਾ ਬਾਗ ਸੀ, ਕੋਈ ਐਸੇ ਮਹਾਤਮਾ ਮਹਾਂਪੁਰਸ਼ ਆ ਕੇ ਬੈਠ ਗਏ ਨੇ ਜਿਨ੍ਹਾਂ ਦੇ ਚਰਨ ਲੱਗਦਿਆਂ ਬਾਗ ਹਰਾ ਹੋ ਗਿਆ। ਨਵਾਬ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਚੱਲ ਕੇ ਆਇਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾਤਨ ਕਰ ਰਹੇ ਸਨ। ਗੁਰੂ ਸਾਹਿਬ ਨੇ ਦਾਤਨ ਜ਼ਮੀਨ ਵਿੱਚ ਰੱਖ ਦਿੱਤੀ, ਵਿੱਚ ਆਪਣਾ ਸਰਬ ਲੋਹ ਦਾ ਕੜਾ ਪਾ ਕੇ ਬਚਨ ਕੀਤੇ ਕਿ ਜਦ ਪਿਸ਼ਾਵਰ ਤੋਂ ਸੰਗਤਾਂ ਆਉਣਗੀਆਂ ਫਿਰ ਦਰਖਤ ਦਾ ਟਾਹਣ ਟੁੱਟੇਗਾ ਤੇ ਕੜਾ ਨਿਕਲੇਗਾ। ਇਹ ਸਾਹਮਣੇ ਸੰਦੂਕ ਵਿੱਚ ਮਹਾਰਾਜ ਦਾ ਕੜਾ ਹੈਗਾ, ਬਾਹਰ ਨਿੰਮ ਦਾ ਦਰਖਤ ਹੈ। ਜਿਹੜੇ ਦਰਖਤ ਦੇ ਥੱਲੇ ਮਹਾਰਾਜ ਬੈਠੇ ਸਨ ਇਮਲੀ ਦਾ ਸੀ, ਕੁਝ ਸਮਾਂ ਪਹਿਲੋਂ ਡਿੱਗਾ ਹੈ, ਉਹਦਾ ਇੱਕ ਮੋਢੇ ਰੱਖਿਆ ਦਾ ਸੰਗਤਾਂ ਦੇ ਦਰਸ਼ਨਾਂ ਲਈ।
ਨਵਾਬ ਨੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਨਮਸਕਾਰ ਕੀਤੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪੁੱਛਿਆ, ਭਾਈ ਇਹ ਬਾਗ ਕਿਸ ਦਾ ਹੈਗਾ ਹੈ? ਨਵਾਬ ਨੇ ਹੱਥ ਜੋੜ ਕੇ ਕਹਿ ਦਿੱਤਾ ਕਿ ਇਹ ਬਾਗ ਹੁਣ ਗੁਰੂ ਕਾ ਆਪ ਜੀ ਦਾ ਹੈ। ਗੁਰੂ ਸਾਹਿਬ ਨੇ ਕਿਹਾ ਕਿ ਜੇ ਗੁਰੂ ਕਾ ਬਾਗ ਹੈ, ਇਹਦੇ ਚਾਰ ਚੁਫੇਰੇ ਕੰਧ ਕਰਾ ਦੇ, ਕੱਲ੍ਹ ਨੂੰ ਤੇਰੀ ਔਲਾਦ ਕੋਈ ਲੜਾਈ ਨਾ ਕਰੇ। ਨਵਾਬ ਨੇ ਕੰਧ ਕਰਾਉਂਦੇ ਬੜੇ ਨਿਰਮਤਾ ਸਾਥ ਬੇਨਤੀ ਕੀਤੀ, ਮਹਾਰਾਜ ਮੇਰੀ ਬੇਗਮ ਨੂੰ ਕੁਝ ਐਸਾ ਰੋਗ ਦੁੱਖ ਲੱਗਾ ਦਾ ਹੈ, ਉਹ ਚੱਲ ਫਿਰ ਨਹੀਂ ਸਕਦੀ ਹੈ, ਸਾਡੇ ਘਰ ਅਜੇ ਔਲਾਦ ਨਹੀਂ ਹੋਈ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ, ਭਾਈ ਤੂੰ ਆਪਣੀ ਬੇਗਮ ਨੂੰ ਲਿਆ ਕੇ ਇਹ ਬਾਗ ਦੇ ਵਿੱਚ ਇੱਕ ਖੂਹ ਹੈਗਾ, ਖੂਹ ਦੇ ਜਲ ਨਾਲ ਇਸ਼ਨਾਨ ਕਰਾ। ਜਿਹੜੇ ਸਾਧੂ ਮਹਾਤਮਾ ਨੇ ਸ਼ਰਾਪ ਦੇ ਕੇ ਬਾਗ ਨੂੰ ਸੁਕਾਇਆ ਸੀ, ਗੁਰੂ ਸਾਹਿਬ ਦੀ ਮਹਿਮਾ ਪ੍ਰਸ਼ੰਸਾ ਸੁਣ ਕੇ ਆਇਆ, ਪਰ ਅਜੇ ਹੰਕਾਰ ਵੀ ਸੀ। ਉਹਨੂੰ ਹੰਕਾਰ ਸੀ ਕਿ ਮੈਂ ਇਹਨਾਂ ਨਾਲ ਉਮਰ 'ਚ ਵੱਡਾ, ਮੇਰੇ ਕੋਲ ਵੀ ਕਰਾਮਾਤ ਹੈਗੀ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉਹਨੂੰ ਪੁੱਛਿਆ, ਭਾਈ ਪਹਿਲੇ ਜਾਮੇ ਤੇਰੀ ਕੋਈ ਵਸਤੂ ਗੁੰਮ ਹੋਈ ਹੈ? ਸਾਧੂ ਮਹਾਤਮਾ ਨੇ ਧਿਆਨ ਲਾ ਕੇ ਕਿਹਾ ਕਿ ਮੈਂ ਪਹਿਲੇ ਜਾਮੇ ਸਮੁੰਦਰ ਦੇ ਕੰਢੇ ਬਹਿ ਕੇ ਤਪੱਸਿਆ ਭਗਤੀ ਕਰਦਾ ਸੀ। ਸਮੁੰਦਰ ਇੱਕ ਦਿਨ ਉਛਾਲ ਚ ਆਇਆ, ਮੇਰਾ ਆਸਨ ਤੇ ਬੈਰਾਗਣ ਰੋੜ ਕੇ ਲੈ ਗਿਆ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ ਕਿ ਜਾ ਖੂਹ ਵਿੱਚ ਝਾਤੀ ਮਾਰ। ਖੂਹ ਵਿੱਚ ਝਾਤੀ ਮਾਰੀ, ਵੇਖਿਆ ਕਿ ਆਸਨ ਤੇ ਬੈਰਾਗਣ ਦੋਵੇਂ ਤੈਰਦੇ ਪਏ ਨੇ। ਕੱਢਣ ਤੋਂ ਬਾਅਦ ਉਹ ਪਹਿਚਾਨ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗਾ, ਆਪਣੀਆਂ ਭੁੱਲਾਂ ਬਖਸ਼ਾਉਣ ਲੱਗਾ। ਨਵਾਬ ਆਪਣੀ ਬੇਗਮ ਨੂੰ ਲੈ ਕੇ ਆਇਆ। ਬੇਗਮ ਨੇ ਖੂਹ ਦੇ ਜਲ ਨਾਲ ਇਸ਼ਨਾਨ ਕੀਤਾ, ਉਹਦੇ ਸਰੀਰ ਦਾ ਜਿਹੜਾ ਦੁੱਖ ਰੋਗ ਕੋੜ੍ਹ ਸੀ ਸਾਰਾ ਹੀ ਦੂਰ ਹੋ ਗਿਆ। ਆ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉਸ ਵੇਲੇ ਖੂਹ ਨੂੰ ਵਰ ਦਿੱਤੇ, ਸੂਕੇ ਹਰੇ ਕੀਏ ਖਿਨ ਮਾਹੇ, ਅਮਰੇ ਦੇ ਸੰਤ ਜਿਵਾਏ, ਕਾਟੇ ਕਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਖੂਹ ਨੂੰ ਵਰ ਦਿੱਤਾ ਕਿ ਜੋ ਕੋਈ ਮਾਈ ਭਾਈ ਸਰਧਾ ਪ੍ਰੇਮ ਨਾਲ ਬਾਰਾਂ ਸਤਮੀਆਂ ਖੂਹ ਦੇ ਜਲ ਨਾਲ ਇਸ਼ਨਾਨ ਕਰ ਲੈ, ਗੁਰੂ ਘਰ ਦੀ ਅਰਦਾਸ ਕਰੇਗਾ, ਉਹਨਾਂ ਦੀਆਂ ਸੁਭ ਮਨੋਕਾਮਨਾ ਪੂਰਨ ਹੋਣਗੀਆਂ। ਜਿਨ੍ਹਾਂ ਦੇ ਸਰੀਰ ਤੇ ਦੁੱਖ ਰੋਗ ਹੈ, ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ, ਚਾਹੋ ਕੇ ਨਹੀਂ ਰਹਿੰਦੀ ਹੈ, ਹੁਣ ਵੀ ਸੰਗਤਾਂ ਇੱਥੇ ਸਤਮੀ ਨੂੰ ਬੜੇ ਸਰਧਾ ਪਿਆਰ ਨਾਲ ਇਸ਼ਨਾਨ ਕਰਦੀਆਂ ਨੇ, ਗੁਰੂ ਘਰ ਦੇ ਅਰਦਾਸ ਕਰਦੇ ਨੇ। ਜਦ ਗੁਰੂ ਤੇਗ ਬਹਾਦਰ ਜੀ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਮਨੋਕਾਮਨਾ ਸਰਧਾ ਪੂਰੀਆਂ ਹੁੰਦੀਆਂ ਨੇ। ਸ਼ੁਕਰਾਨੇ ਵਜੋਂ ਕੋਈ ਆ ਕੇ ਸ੍ਰੀ ਅਖੰਡ ਪਾਠ ਕਰਾਉਂਦਾ ਹੈ, ਕੋਈ ਲੰਗਰ ਲਾਉਂਦਾ, ਫਿਰ ਕੋਈ ਬੂਟੇ ਇੱਥੇ ਲਾਉਂਦੇ ਨੇ।
ਪਟਨੇ ਸ਼ਹਿਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਢੇ ਚਾਰ ਸਾਲ ਦੇ ਹੋ ਗਏ ਨੇ। ਪਟਨੇ ਦੀ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਾਲਕੀ ਵਿੱਚ ਬਿਠਾਲ ਕੇ ਇੱਥੇ ਲਿਆਏ। ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਹਿਲੀ ਵਾਰ ਮਿਲਾਪ ਇਸੇ ਬਾਗ ਵਿੱਚ ਹੋਇਆ। ਪਿਓ ਪੁੱਤ ਦੇ ਪਹਿਲੇ ਮਿਲਾਪ ਦੀ ਨਿਸ਼ਾਨੀ ਯਾਦਗਾਰ ਵਿੱਚ ਇਹ ਗੁਰਦੁਆਰਾ ਗੁਰੂ ਕਾ ਬਾਗ ਹੈ।
ਸੰਗਤ ਜੀ, ਇਹ ਹੈ ਜੀ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਕੋਲ ਜੋ ਬਾਹਰ ਬਾਗ ਹੈ, ਜਿੱਥੇ ਜੋ ਵੀ ਸ਼ਰਧਾਵਾਨ ਆ ਕੇ ਇੱਥੇ ਪੇੜ ਲਗਾਉਂਦੇ ਨੇ। ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਕਿਸੇ ਦੀ ਕੋਈ ਮਨੋਕਾਮਨਾ ਹੈ, ਉਸ ਤਰ੍ਹਾਂ ਕੋਈ ਅੰਬ ਦਾ ਪੇੜ ਲਗਾ ਰਿਹਾ ਹੈ। ਪੇੜ ਇੱਥੇ ਕਾਫੀ ਨੇ, ਅਮਰੂਦਾਂ ਦੇ ਵੀ ਨੇ ਜੀ, ਹੋਰ ਵੀ ਕਈ ਨੇ। ਸੋ ਇਹ ਗੁਰਦੁਆਰਾ ਜੋ ਹੈ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਹੈ ਔਰ ਪਟਨਾ ਸਾਹਿਬ ਦੇ ਜੋ ਗੁਰਦੁਆਰਾ ਹੈ ਸੱਚਖੰਡ, ਉਹਦੇ ਨਾਲ ਹੀ ਪੈਂਦਾ ਹੈ। ਇਹ ਸੰਗਤਾਂ ਆ ਰਹੀਆਂ ਜੀ ਆਪਣਾ ਆਪਣਾ ਬੂਟਾ ਪੇੜ ਲਗਾਉਣ ਵਾਸਤੇ। ਇਹ ਆ ਜੀ ਸਾਰੇ ਅੰਬ ਦੇ ਬੂਟੇ। ਇਹ ਜੋ ਭਾਈ ਸਾਹਿਬ ਨੇ ਦੁਕਾਨ ਵਾਲੇ, ਇਹਨਾਂ ਰੱਖੇ ਨੇ ਬਾਹਰ, ਜੋ ਕਿਸੇ ਸ਼ਰਧਾਵਾਨ ਨੂੰ, ਕਿਸੇ ਭੈਣ ਭਰਾ ਨੂੰ ਚਾਹੀਦਾ ਹੋਵੇ, ਲਗਾਉਣਾ ਹੋਵੇ ਬੂਟਾ ਅੰਦਰ ਗੁਰੂ ਕੇ ਬਾਗ ਦੇ ਵਿੱਚ, ਸੋ ਇੱਥੋਂ ਲਿਜਾ ਸਕਦਾ ਹੈ। ਔਰ ਨਾਲ ਇਹ ਕੈਨੀਆਂ ਜਲ ਵਾਸਤੇ। ਇਹ ਜੋ ਗੁਰੂ ਜੀ ਦਾ ਖੂਹ ਹੈ, ਇਤਿਹਾਸਿਕ ਖੂਹ ਹੈ, ਇੱਥੋਂ ਆਪਾਂ ਜਲ ਵੀ ਕਿਸੇ ਨੂੰ ਆਪਣੇ ਘਰ ਵਾਸਤੇ ਚਾਹੀਦਾ ਹੋਵੇ ਸੋ ਲਿਜਾ ਸਕਦੇ ਨੇ। ਇਹ ਸਾਡੀਆਂ ਸੰਗਤਾਂ ਗੁਰਮੁਖ ਪਿਆਰੇ ਜਲ ਛਕ ਰਹੇ ਜੀ ਖੂਹ ਦਾ। ਤਾਂ
ਪਾਣੀ ਕੌਣ ਕਹਿੰਦਾ ਪਿਆ?
ਧੰਨ ਭਾਗ ਨੇ ਸੰਗਤਾਂ ਦੇ
ਜੇ ਤੁਸੀਂ ਕੁੜੀਆਂ ਦਾ ਵੀ ਇਹੀ ਹਾਲ ਹੈ।
ਜੋ ਅੱਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਥਾਨ ਤੇ ਪੁੱਜੀਆਂ ਹਨ ਸੰਗਤਾਂ। ਸੋ ਇਹ ਖੂਹ ਹੈ ਜੀ, ਦੇਖੋ। ਹੁਣ ਅਸੀਂ ਚੱਲਣਾ ਜੀ ਅਗਲੇ ਗੁਰੂ ਘਰ ਦੇ ਵਿੱਚ।